ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਫਿਰ ਤੁਹਾਡਾ ਸਵਾਗਤ ਹੈ ਆਪਣੇ ਵਲੋਗ। ਆਪਾਂ ਹੈਗੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਜਿਵੇਂ ਤੁਸੀਂ ਕੱਲ੍ਹ ਦੇਖਿਆ ਸੀ, ਆਪਾਂ ਸਫ਼ਰ ਕੀਤਾ ਸੀ ਬਠਿੰਡੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਬਾਈ ਟ੍ਰੇਨ, ਤੇ ਅੱਜ ਆਪਾਂ ਹੈਗੇ ਹਾਂ ਪਵਿੱਤਰ ਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ। ਤੇ ਆਹ ਆਪਣੀ ਸਰਾਂ ਹੈ। ਕੱਲ੍ਹ ਆਪਾਂ ਆਲਮਗੜ੍ਹ ਕਿਲ੍ਹਾ ਹੈਗਾ, ਆਲਮਗੜ੍ਹ ਕਿਲ੍ਹਾ ਇੱਥੇ, ਉੱਥੇ ਆਪਾਂ ਨੂੰ ਰੂਮ ਮਿਲਿਆ ਸੀ। ਸਿਰਫ 100 ਰੁਪਏ ਦੇ ਵਿੱਚ ਆਪਾਂ ਨੂੰ ਇੱਕ ਕਮਰਾ ਮਿਲ ਗਿਆ ਸੀਗਾ। ਬਹੁਤ ਵਧੀਆ ਕੰਫਰਟੇਬਲ ਗੱਦੇ ਲੱਗੇ ਹੋਏ ਸੀਗੇ। ਤੇ ਹੁਣ ਆਪਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਜਾਵਾਂਗੇ ਸ਼੍ਰੀ ਨੈਣਾ ਦੇਵੀ ਸਾਹਿਬ। ਤੇ ਆਓ ਆਪਾਂ ਦਰਸ਼ਨ ਕਰਨ ਚੱਲਦੇ ਹਾਂ ਦਰਬਾਰ ਸਾਹਿਬ ਦੇ। ਜਿਹੜਾ ਹੈਗਾ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਮੌਸਮ, ਸਵੇਰ ਦੀ ਬਾਰਿਸ਼ ਪੈ ਰਹੀ ਹੈ, ਥੋੜ੍ਹੀ ਥੋੜ੍ਹੀ ਬਾਰਿਸ਼ ਪੈ ਰਹੀ ਹੈ, ਪਰ ਕੋਈ ਗੱਲ ਨਹੀਂ, ਆਪਣੇ ਕੋਲ ਸਾਰੀ ਸੁਵਿਧਾ ਹੈਗੀ ਆ, ਆਪਾਂ ਰੇਨਕੋਟ ਸਭ ਕੁਝ ਲੈ ਕੇ ਆਏ ਹਾਂ। ਮੀਂਹ ਜ਼ਿਆਦਾ ਤੇਜ਼ ਹੋ ਜਾਏ ਉਸ ਤੋਂ ਪਹਿਲਾਂ ਆਪਾਂ, ਕੋਈ ਗੱਲ ਨਹੀਂ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ। ਆਹ ਉਹ ਸਰਾਂ ਹੈ ਜੀ, ਜਿੱਥੇ ਆਪਾਂ ਨੂੰ ਰੂਮ ਮਿਲਿਆ ਸੀ। ਸਰਾਂ ਦੇਖੋ ਜੀ, ਬਿਲਕੁਲ ਸੁੰਨ ਸਨਾਂ ਸਰਾਂ ਹੈ। ਇੱਧਰ ਥੱਲੇ ਦਰਬਾਰ ਸਾਹਿਬ ਹੈ ਤੇ ਆਪਾਂ ਚੱਲਦੇ ਹਾਂ ਹੁਣ ਅੱਗੇ। ਬਾਰਿਸ਼ ਹੈ ਜੀ ਜਿਹੜੀ, ਪੂਰੀ ਤੇਜ਼ ਬਾਰਿਸ਼ ਪੈ ਰਹੀ ਹੈਗੀ ਹੈ। ਤੇ ਇਸ ਟਾਈਮ ਆਪਾਂ ਜਾਵਾਂਗੇ ਕਿਲ੍ਹਾ ਲਾਲਗੜ੍ਹ ਦੇ ਅੰਦਰ। ਬਾਰਿਸ਼ ਜਿਹੜੀ ਰੈਗੂਲਰ ਪੈ ਰਹੀ ਹੈਗੀ ਹੈ। ਆਪਾਂ ਚਲੇ ਜਾਣਾ ਹੈਗਾ ਸਿੱਧਾ ਉੱਪਰ ਨੂੰ। ਹਾਂਜੀ, ਤੇ ਆਪਾਂ ਇਸ ਟਾਈਮ ਹੈਗੇ ਹਾਂ ਆਨੰਦਗੜ੍ਹ ਕਿਲ੍ਹਾ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੈ ਇਹ ਆਨੰਦਗੜ੍ਹ ਕਿਲ੍ਹਾ। ਤੇ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੇਲੇ ਦੀਆਂ ਇਹ ਪਵਿੱਤਰ ਬਾਉਲੀ ਸਾਹਿਬ ਹੈ, ਜਿੱਥੇ 132 ਪੌੜੀਆਂ ਨੇ, ਜਿੱਥੇ ਲੋਕੀ ਜਾਪ ਕਰਦੇ ਵਾਹਿਗੁਰੂ ਥੱਲੇ ਜਾਂਦੇ ਨੇ। 132 ਪੌੜੀਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵੇਲੇ ਦੀਆਂ। ਤੇ ਆਪਾਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਆਨੰਦਗੜ੍ਹ ਕਿਲ੍ਹਾ, ਜਿੱਥੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ। ਇੱਧਰ ਕਿਲ੍ਹਾ ਜੀ, ਸ਼੍ਰੀ ਆਨੰਦਗੜ੍ਹ ਕਿਲ੍ਹਾ, ਤੁਸੀਂ ਦੇਖ ਸਕਦੇ ਹੋ ਸਾਰਾ ਪੂਰਾ ਅਨੰਦਪੁਰ ਦੇ ਟੌਪ ਫਲੋਰ ਤੇ ਹੈ ਸ਼੍ਰੀ ਆਨੰਦਗੜ੍ਹ ਕਿਲ੍ਹਾ ਇਹ। ਇੱਥੋਂ ਤੁਸੀਂ ਦੇਖ ਸਕਦੇ ਹੋ ਪਹਾੜੀ ਇਲਾਕਾ ਸ਼ੁਰੂ ਹੋਇਆ, ਜਿਵੇਂ ਥੋੜ੍ਹੇ ਥੋੜ੍ਹੇ ਪਹਾੜੀ ਇਲਾਕੇ ਦੇ ਵਿੱਚ ਆ ਜਾਂਦਾ ਗੁਰਦੁਆਰਾ ਸਾਹਿਬ। ਥੱਲੇ ਸਾਰਾ ਅਨੰਦਪੁਰ ਸ਼ਹਿਰ, ਤੁਸੀਂ ਸਾਰਾ ਥੱਲੇ ਅਨੰਦਪੁਰ ਸ਼ਹਿਰ ਦੇਖ ਸਕਦੇ ਹੋ। ਤੇ ਇੱਧਰੋਂ ਦੀ ਤੁਹਾਨੂੰ ਇੱਥੋਂ ਦੀ ਸਾਹਮਣੇ, ਬਿਲਕੁਲ ਸਾਹਮਣੇ ਅਜੂਬਾ ਵੀ ਦਿਖ ਜੂਗਾ। ਆਪਾਂ ਤੁਹਾਨੂੰ ਅਜੂਬਾ ਵੀ ਦਿਖਾ ਕੇ ਲਿਆਵਾਂਗੇ। ਮੀਂਹ ਪੈ ਰਿਹਾ ਹੈਗਾ, ਪਰ ਕੋਈ ਗੱਲ ਨਹੀਂ। ਪਰ ਇਹ ਹੈਗਾ ਜੀ ਆਨੰਦਗੜ੍ਹ ਕਿਲ੍ਹਾ। ਆਪਾਂ ਚੱਲਦੇ ਹਾਂ ਅੱਗੇ, ਦਰਸ਼ਨ ਕਰਦੇ ਹਾਂ ਆਨੰਦਗੜ੍ਹ ਕਿਲ੍ਹੇ ਦੇ। ਹਾਂਜੀ, ਤੇ ਹੁਣ ਆਪਾਂ ਜਿਹੜਾ ਆਪਾਂ ਤੁਹਾਨੂੰ ਦੱਸਿਆ ਆਨੰਦਗੜ੍ਹ ਕਿਲ੍ਹਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਤੇ ਆਹ ਕਿਲ੍ਹਾ ਉਹਨਾਂ ਦੀਆਂ ਯਾਦਾਂ ਦੇ ਵਿੱਚ ਬਣਾਇਆ ਹੋਇਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਕਿਲ੍ਹਾ ਆਨੰਦਗੜ੍ਹ। ਤੇ ਆਪਾਂ ਦਰਸ਼ਨ ਕਰਦੇ ਹਾਂ ਕਿਲ੍ਹਾ ਆਨੰਦਗੜ੍ਹ ਦੇ। ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਵਾ, ਠੰਡਕ ਹੋਈ ਵੀ ਆ ਪੂਰੀ, ਕਿ ਐਂ ਨਹੀਂ ਪੰਜਾਬ 'ਚ ਜਿਵੇਂ ਗਰਮੀ ਪੈ ਰਹੀ, ਇੱਥੇ ਨਹੀਂ, ਪੂਰੇ ਹਰਿਆਲੀ ਹੈ ਇੱਥੇ।
ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਨੰਦਗੜ੍ਹ ਕਿਲ੍ਹਾ। ਇਹ ਕਿਲ੍ਹੇ ਦਾ ਵਿਊ ਹੈ ਜੀ, ਜਿਵੇਂ ਪੁਰਾਤਨ ਸਮੇਂ ਦੇ ਕਿਲ੍ਹੇ ਬਣੇ ਹੁੰਦੇ ਆ ਜੀ, ਉਵੇਂ ਦਾ ਇਹ ਕਿਲ੍ਹਾ ਜੀ। ਤੇ ਸਾਹਮਣੇ ਦੀ ਪਹਾੜੀ ਇਲਾਕਾ ਹੈ, ਇੱਧਰੋਂ ਆਨੰਦਗੜ੍ਹ ਕਿਲ੍ਹਾ ਜੀ। ਇਹ ਐਂਟਰੀ ਗੇਟ ਹੈ ਜੀ, ਆਪਾਂ ਪਰ ਪਿੱਛੋਂ ਦੀ ਆਏ ਹਾਂ। ਇਹ ਆਨੰਦਗੜ੍ਹ ਕਿਲ੍ਹੇ ਦੀ ਐਂਟਰੀ ਗੇਟ ਹੈ। ਹੁਣ 1746 ਦੇ ਵਿੱਚ ਇਹ ਕਿਲ੍ਹਾ ਬਣਾਇਆ ਗਿਆ ਸੀਗਾ ਤੇ 1679 ਤੋਂ ਲੈ ਕੇ 1705 ਤੱਕ ਇਹਦੀ ਮੁਰੰਮਤ ਚੱਲੀ ਸੀਗੀ ਜੀ। ਤੇ 1786 ਦੇ ਵਿੱਚ ਇਹਦਾ ਸਪੈਸ਼ਲ ਜਿਹੜਾ ਮਤਲਬ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਦਘਾਟਨ ਕੀਤਾ ਗਿਆ ਸੀ। ਸਾਹਮਣੇ ਦਰਬਾਰ ਸਾਹਿਬ ਹੈ, ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਪਹਿਲਾਂ। ਤੇ ਇੱਧਰ ਨੇ ਕਿ ਸਾਹਮਣੇ ਨਿਸ਼ਾਨ ਸਾਹਿਬ ਤੇ ਪੂਰਾ ਜਿਹੜਾ ਹੈਗਾ ਇੱਥੇ ਦਾ ਵਿਊ ਪਹਾੜੀ ਵਿਊ ਹੈ। ਆਪਾਂ ਦਰਬਾਰ ਸਾਹਿਬ ਚੱਲਦੇ ਹਾਂ, ਪਹਿਲਾਂ ਮੱਥਾ ਟੇਕਦੇ ਹਾਂ। ਇਹ ਆਨੰਦਗੜ੍ਹ ਕਿਲ੍ਹਾ ਜੀ, ਆਪਾਂ ਮਸਤ ਦਰਸ਼ਨ ਕਰਦੇ ਹਾਂ। ਤੁਹਾਨੂੰ ਜਿਹੜੇ ਆਨੰਦਗੜ੍ਹ ਕਿਲ੍ਹੇ ਦੇ ਆਪਾਂ ਦਰਸ਼ਨ ਕਰਾਤੇ ਹੋਏ ਆ, ਇਹ ਸਾਹਮਣੇ ਆਪਣੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਹੈ ਆਨੰਦਗੜ੍ਹ ਕਿਲ੍ਹਾ। ਤੇ ਇੱਧਰ ਦੇ ਤੁਸੀਂ ਮੇਰੇ ਸਾਹਮਣੇ ਹੈ ਜੀ, ਬਿਲਕੁਲ ਸਾਹਮਣੇ ਹੈ ਜੀ ਅਜੂਬਾ। ਅਜੂਬੇ ਦੇ ਤੁਸੀਂ ਪਰਲੇ ਪਾਸੇ ਦੇਖੋ ਜੀ, ਤੁਹਾਨੂੰ ਪਹਾੜੀਆਂ ਨਜ਼ਰ ਆਉਣੀਆਂ ਹੋਣਗੀਆਂ ਹਿਮਾਚਲ ਪ੍ਰਦੇਸ਼ ਦੀਆਂ। ਆਪਾਂ ਉਧਰ ਨੂੰ ਵੀ ਜਾਣਾ ਹੈ। ਇਹ ਹੈਗੀ ਨੈਣਾ ਦੇਵੀ ਦੀਆਂ ਪਹਾੜੀਆਂ, ਜਿਹੜੀ ਨੈਣਾ ਦੇਵੀ ਮਾਤਾ ਦੇ ਹੈ ਨਾ ਪਹਾੜ ਹੈ ਜੀ, ਇੱਥੋਂ ਦਿਖਣੇ ਸ਼ੁਰੂ ਹੋ ਜਾਂਦੇ ਆ। ਆਹ ਥੱਲੇ ਦਰਬਾਰ ਸਾਹਿਬ ਹੈ ਜੀ, ਇੱਧਰ ਦਰਬਾਰ ਸਾਹਿਬ ਹੈ ਜੀ, ਇੱਧਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਵੱਖ-ਵੱਖ ਥਾਵਾਂ ਤੇ। ਤੇ ਆਪਾਂ ਤੁਹਾਨੂੰ ਹੁਣ ਅੱਗੇ ਦਾ ਸਫ਼ਰ ਲੈ ਕੇ ਚੱਲਦੇ ਹਾਂ। ਆਪਾਂ ਹੁਣ ਇੱਥੋਂ ਸ਼੍ਰੀ ਕੇਸਗੜ੍ਹ ਸਾਹਿਬ ਚੱਲਾਂਗੇ ਸਿੱਧਾ। ਦਰਸ਼ਨ ਆਪਾਂ ਕਰ ਲਏ ਹੋਏ ਆ ਸ਼੍ਰੀ ਆਨੰਦਗੜ੍ਹ ਕਿਲ੍ਹਾ ਸਾਹਿਬ ਜੀ ਦੇ, ਠੀਕ ਹੈ। 84 ਪੌੜੀਆਂ ਤੁਹਾਨੂੰ ਦਿਖਾਤੀਆਂ ਹੋਈਆਂ, ਇੱਧਰ 84 ਪੌੜੀਆਂ ਬਣੀਆਂ ਹੋਈਆਂ। ਇੱਥੋਂ ਦੀ ਲੈ ਕੇ ਆਪਾਂ ਕੇਸਗੜ੍ਹ ਸਾਹਿਬ ਦਾ ਹੁਣ ਆਪਾਂ ਇੱਥੋਂ ਦੀ 20-25 ਮਿੰਟ ਦੀ ਰਸਤਾ ਹੈਗਾ। ਆਪਾਂ ਨੂੰ ਆਨੰਦਗੜ੍ਹ ਕਿਲ੍ਹੇ ਦੇ ਅੰਦਰ ਰੂਮ ਮਿਲਿਆ ਸੀਗਾ ਰਾਤ ਨੂੰ। ਤੇ ਇੱਥੋਂ ਦੀ ਹੁਣ ਆਪਾਂ ਸਿੱਧਾ ਸ਼੍ਰੀ ਕੇਸਗੜ੍ਹ ਸਾਹਿਬ ਜਾਣਾ ਤੇ ਉਸ ਤੋਂ ਅੱਗੇ ਦਾ ਸਫ਼ਰ ਜਿਹੜਾ ਆਪਾਂ ਤੈਅ ਕਰਨਾ ਹੈ। ਜੁੜੇ ਰਹੋ ਆਪਣੇ ਵਲੋਗ ਦੇ ਨਾਲ ਤੇ ਤੁਹਾਨੂੰ ਹੁਣ ਦਰਸ਼ਨ ਕਰਾਣੇ ਸ਼੍ਰੀ ਕੇਸਗੜ੍ਹ ਸਾਹਿਬ ਦੇ। ਤੇ ਆਹ ਕਿਲ੍ਹਾ ਪੁਰਾਤਨ।
ਵਲੌਗਰ?
ਹਾਂਜੀ ਸਰ, ਹਾਂਜੀ। ਜਿਹੜਾ ਆਪਣਾ ਲੰਗਰ ਛਕਿਆ ਸੀ ਜੀ, ਉਹ ਆਪਾਂ ਇੱਧਰੋਂ ਰਸਤੇ 'ਚੋਂ ਆਏ ਸੀਗੇ ਤੇ ਵਾਕ। ਹਾਂਜੀ, ਆਨੰਦਗੜ੍ਹ ਕਿਲ੍ਹੇ ਦੇ ਆਪਾਂ ਦਰਸ਼ਨ ਕਰ ਲਏ ਹੋਏ ਆ ਤੇ ਆਨੰਦਗੜ੍ਹ ਕਿਲ੍ਹੇ ਤੋਂ ਇੱਧਰਲੀ ਸਾਈਡ ਇੱਥੇ ਬਣਿਆ ਹੋਇਆ ਤਪ ਸਾਹਿਬ ਕੌਰ ਜੀ, ਕਿਲ੍ਹਾ ਆਨੰਦਗੜ੍ਹ। ਤੇ ਆਪਾਂ ਇੱਥੇ ਇਤਿਹਾਸ ਪੜ੍ਹ ਕੇ ਤੁਹਾਨੂੰ ਦੱਸਦੇ ਹਾਂ। ਤਪ ਸਥਾਨ ਸਾਹਿਬ ਕੌਰ ਜੀ, ਕਿਲ੍ਹਾ ਆਨੰਦਗੜ੍ਹ ਦੇ ਆਨੰਦਗੜ੍ਹ ਸਾਈਡ ਹੈ। ਹਾਂਜੀ, ਇਹ ਹੈ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਕਿ ਮਾਤਾ ਸਾਹਿਬ ਕੌਰ ਜੀ ਇੱਥੇ ਰਹਿੰਦੇ ਸਨ। ਜਦੋਂ ਪਹਾੜੀ ਇਲਾਕੇ ਦੇ ਵਿੱਚ ਠੰਡ ਹੋ ਜਾਂਦੀ ਸੀ ਨਾ ਜੀ, ਤਾਂ ਇਹ ਸਥਾਨ ਦੇ ਵਿੱਚ ਮਾਤਾ ਸਾਹਿਬ ਰਹਿੰਦੇ ਸਨ ਰਾਤ ਦੇ ਵੇਲੇ। ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਤੁਸੀਂ ਦਰਸ਼ਨ ਆਨੰਦਗੜ੍ਹ ਕਿਲ੍ਹੇ ਦੇ ਬਿਲਕੁਲ ਓਪੋਜ਼ਿਟ ਸਾਈਡ ਹੈ ਜੀ ਇਹ। ਅਜੂਬਾ ਜੀ, ਪਹਾੜੀ ਇਲਾਕੇ ਸਾਰਾ ਤੇ।
ਕੌਰ ਜੀ ਰਹਿੰਦੇ ਸਨ। ਇਹ ਤਪ ਸਥਾਨ ਹੈ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ। ਪੁਰਾਣੀ ਇਮਾਰਤ ਬਣੀ ਹੋਈ ਹੈ, ਜਿਵੇਂ ਪਹਿਲਾਂ ਵਾਲੇ ਪੁਰਾਣੀਆਂ ਇਮਾਰਤਾਂ ਬਣਦੀਆਂ ਸੀ ਜੀ, ਉਵੇਂ ਅੱਜ ਵੀ ਪੁਰਾਣੀ ਇਮਾਰਤ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਆਪਾਂ ਹੁਣ ਅੱਗੇ ਕੇਸਗੜ੍ਹ, ਇਹ ਹੈ ਜੀ ਰਸਤਾ ਕਿਲ੍ਹਾ ਆਨੰਦਗੜ੍ਹ ਨੂੰ, ਸ਼੍ਰੀ ਕੇਸਗੜ੍ਹ ਸਾਹਿਬ ਤੋਂ ਸ਼੍ਰੀ ਆਨੰਦਗੜ੍ਹ ਨੂੰ ਰਸਤਾ ਜਾਂਦਾ ਜੀ ਜਿਹੜਾ। ਤੇ ਇੱਥੇ ਆ ਮਾਰਕੀਟ ਹੈ ਜੀ। ਮਾਰਕੀਟ ਫਿਲਹਾਲ ਹਲੇ ਕਲੋਜ਼ ਹੈ ਕਿਉਂਕਿ ਹਲੇ ਟਾਈਮ ਸਵੇਰ ਦੇ 6 ਵਜੇ ਨੇ। ਆਪਾਂ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਜਾਣਾ, ਦਰਸ਼ਨ ਕਰਨ ਜਾਣੇ ਆ। ਤੇ ਇਹ ਮਾਰਕੀਟ ਹੈ, ਫਿਲਹਾਲ ਸਾਰੀ ਬੰਦ ਹੈ, ਇੱਕ ਦੋ ਦੁਕਾਨਾਂ ਹੀ ਕੁਛ ਵਿਰਲੀਆਂ ਦੁਕਾਨਾਂ ਖੁੱਲ੍ਹੀਆਂ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਮਾਰਕੀਟ ਹੈ ਜੀ। ਇਹ ਰਸਤਾ ਹੈ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ। ਤੇ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸ਼੍ਰੀ ਕੇਸਗੜ੍ਹ ਵੱਲ ਨੂੰ ਚੱਲੇ ਹਾਂ ਜੀ, ਠੀਕ ਹੈ ਜੀ। ਤੇ ਆਪਣੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਹੁਣ ਸ਼੍ਰੀ ਆਨੰਦਗੜ੍ਹ ਸਾਹਿਬ ਤੋਂ ਗੁਰਦੁਆਰਾ ਕੇਸਗੜ੍ਹ ਸਾਹਿਬ, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਜੁੜੇ ਰਹੋ ਆਪਣੇ ਨਾਲ। ਬਸ ਯਾਰ, ਤੁਸੀਂ ਮੈਨੂੰ ਪਿਆਰ ਦੇਈ ਜਾਓ ਯਾਰ, ਵੀਡੀਓ ਆਪਾਂ ਵਾਹਿਗੁਰੂ ਦੀ ਮਿਹਰ ਨਾਲ ਆਈਂ ਛੱਡੀ ਜਾਵਾਂਗੇ। ਚੱਲਦੇ ਹਾਂ। ਇੱਧਰ ਵੀ ਨਾਨਕ ਸਵੇਰਾ ਗੁਰਦੁਆਰਾ ਸਾਹਿਬ ਹੈ ਅਨੰਦਪੁਰ ਸਾਹਿਬ, ਸਾਹਮਣੇ ਉੱਪਰ। ਵਿਊ ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਵਿਊ ਆ ਰਿਹਾ ਕਿ ਬੱਦਲਬਾਈ ਹੋਈ ਵੀ ਹੈ ਵਧੀਆ, ਬਾਰਿਸ਼ ਨਹੀਂ ਪੈ ਰਹੀ ਪਰ ਮੌਸਮ ਬਹੁਤ ਠੰਡਾ ਹੈ। ਐਂ ਨਹੀਂ ਪਤਾ ਬਾਅਦ ਦੇ ਵਿੱਚ ਗਰਮੀ ਹੋ ਜੇ। ਆਪਾਂ ਚੱਲਦੇ ਹਾਂ, ਦਰਸ਼ਨ ਕਰਾਣੇ ਤੁਹਾਨੂੰ। ਹਾਂਜੀ, ਆਪਾਂ ਹੁਣ ਚੱਲੇ ਹਾਂ ਸ਼੍ਰੀ ਕੇਸਗੜ੍ਹ ਸਾਹਿਬ। ਆ ਬਾਹਰ ਸੰਗਤਾਂ ਦੇ ਮੀਂਹ ਤੋਂ ਬਚਣ ਲਈ ਟੈਂਟ ਵਗੈਰਾ ਸਾਰੀ ਸੇਵਾ ਕੀਤੀ ਹੋਈ ਹੈ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਕੇਸਗੜ੍ਹ ਦਰਬਾਰ ਸਾਹਿਬ ਦੇ ਵਿੱਚ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਆ ਸਾਹਮਣੇ ਦਰਬਾਰ ਸਾਹਿਬ ਆ ਉੱਪਰ ਜੀ। ਹੱਥ ਧੋ ਲਈਏ ਤੇ ਆਪਾਂ ਚੱਲਦੇ ਹਾਂ ਸ਼੍ਰੀ ਕੇਸਗੜ੍ਹ ਸਾਹਿਬ।
ਜਿਸ ਦੇ ਵਿੱਚ ਹੁਸੈਨ ਦੀ ਸ਼ਹੀਦੀ ਹੋ ਗਈ। ਬੀਬੀ ਫਾਤਮਾ ਨੇ ਆਪਣੇ ਪਤੀ ਔਰ ਪੁੱਤਰ ਦੀ ਯਾਦ ਦੇ ਅੰਦਰ ਇਸ ਨੂੰ ਆਖਰੀ
ਹਾਂਜੀ, ਇੱਥੇ ਆ ਪੁਰਾਣਾ ਇਤਿਹਾਸ ਲਿਖਿਆ ਹੋਇਆ ਹੈ ਸ਼੍ਰੀ ਕੇਸਗੜ੍ਹ ਸਾਹਿਬ ਦਾ। ਇਹ ਐਂਟਰੀ ਗੇਟ ਹੈ ਜੀ।
ਝਗੜਾ ਹੋਇਆ। ਦਾਰਾ ਆਜ਼ਮ ਨੇ ਸ਼ਾਹ ਮੁਜਮ ਨੂੰ ਮਾਰ ਭਜਾਇਆ ਤੇ ਆਪ ਤਖਤ ਤੇ ਕਾਬਜ਼ ਹੋ ਗਿਆ। ਸ਼ਾਹ ਮੁਜਮ ਨੇ ਸਾਰੇ ਹੀਲੇ ਵਸੀਲੇ ਤਿਆਰ ਕਰਕੇ ਭਾਈ ਨੰਦ ਰਾਜ ਜੀ ਦੀ ਸਹਾਇਤਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਜਾਨ ਛੱਡ ਲਈ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀਓ,
ਸਾਹਮਣੇ ਦਰਬਾਰ ਸਾਹਿਬ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਦੀ ਕਮਾਨ ਹੇਠ ਜੰਗੀ ਸਿੰਘਾਂ ਦਾ ਜਥਾ ਪੇਸ਼ ਕਰਕੇ ਸ਼ਾਹ ਮੁਜਮ ਦੀ ਮਦਦ ਕੀਤੀ, ਜਿੱਥੇ
ਇਹ ਸਾਹਮਣੇ ਦਰਬਾਰ ਸਾਹਿਬ ਹੈ ਜੀ। ਤੇ ਆਪਣੇ ਇੱਥੇ ਨਾ ਵੀਡੀਓ ਅਲਾਓ ਨਹੀਂ ਹੈਗੀ ਤੇ ਆਪਾਂ ਵੀਡੀਓ ਬਣਾ ਨਹੀਂ ਸਕਦੇ। ਤੁਹਾਨੂੰ ਵਿਊ ਚੈੱਕ ਕਰਾ ਦਾਂਗੇ ਬਾਹਰ ਦਾ।
ਤੇ ਤੋਪਾਂ ਦੀ ਸਲਾਮੀ ਕਰਕੇ ਬਹੁਤ ਭਾਰੀ ਸ਼ਾਹੀ ਜਾਪ ਹੋਣ ਦੇ ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਹੋਵੇਗਾ। ਸੋ ਆਓ ਆਪਾਂ ਸਾਰੀ ਸੰਗਤਾਂ ਬੜੇ ਪਿਆਰ ਦੇ ਨਾਲ ਬੋਲਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਲੰਗਰ ਹਾਲ ਚ ਆਏ ਹਾਂ ਜੀ। ਰੱਸਾਂ ਤੇ ਚਾਹ ਨਾਲ ਲੰਗਰ ਛਕਦੇ ਹਾਂ। ਅਗਲੇ ਆਪਾਂ ਅੱਗੇ ਜਾਣਾ ਪਹਾੜਾਂ ਬੰਨੀ, ਤੇ ਜੁੜੇ ਰਹੋ ਆਪਣੇ ਵਲੋਗ ਦੇ ਨਾਲ। ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਜਾਵਾਂਗੇ ਇੱਥੇ ਦੇ ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਤੇ ਚਾਹ ਤੇ ਰੱਸਾਂ ਦਾ ਲੰਗਰ ਛਕਦੇ ਹੋਏ। ਲੰਗਰ ਹਾਲ 'ਚ ਲੰਗਰ ਛਕ ਲਿਆ ਹੋਇਆ ਜੀ, ਤੇ ਹੁਣ ਆਪਾਂ ਇੱਥੋਂ ਜਾਣਾ ਸ਼੍ਰੀ ਨੈਣਾ ਦੇਵੀ, ਤੇ ਇੱਥੋਂ ਹੁਣ ਆਪਾਂ ਬੱਸ ਸਟੈਂਡ ਜਾਵਾਂਗੇ। ਬੱਸ ਸਟੈਂਡ ਤੋਂ ਆਪਾਂ ਲਵਾਂਗੇ ਬੱਸ। ਤੇ ਆਹ ਬਾਜ਼ਾਰ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ ਦਾ। ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ, ਪਰ ਬਾਜ਼ਾਰ ਤਾਂ ਵੀ ਇੱਥੇ ਖੁੱਲ੍ਹਾ। ਆਪਾਂ ਇੱਥੋਂ ਹੁਣ ਸਿੱਧਾ ਬੱਸ ਸਟੈਂਡ ਜਾਵਾਂਗੇ। ਬੱਦਲਬਾਈ ਪੂਰੀ ਹੋਈ ਵੀ ਹੈ। ਇੱਥੋਂ ਦੀ ਹੁਣ ਆਪਾਂ ਸ਼੍ਰੀ ਨੈਣਾ ਦੇਵੀ ਮਾਤਾ ਦੇ ਜਾਵਾਂਗੇ, ਹਿਮਾਚਲ ਪ੍ਰਦੇਸ਼ 'ਚ ਹੈ ਜੋ। ਇੱਥੋਂ ਦੀ ਆਪਾਂ ਲੈਣੀ ਆ ਬੱਸ। ਬੱਸ ਸਟੈਂਡ ਨੇੜੇ ਹੀ ਹੈ, ਕੋਈ ਬਹੁਤਾ ਦੂਰ ਨਹੀਂ ਹੈ, ਤੁਰ ਕੇ ਜਾਂਦੇ ਹਾਂ ਆਪਾਂ। 2 ਕੁ ਮਿੰਟ ਦਾ ਰਸਤਾ ਜੀ ਇੱਥੋਂ ਬੱਸ ਸਟੈਂਡ ਦਾ। ਤੇ 2 ਕੁ ਮਿੰਟ ਦਾ ਰਸਤਾ ਕੰਪਲੀਟ ਕਰਨ ਕੇ ਆਹ ਬੱਸ ਸਟੈਂਡ ਪਹੁੰਚਦੇ ਹਾਂ। ਸ਼੍ਰੀ ਅਨੰਦਪੁਰ ਸਾਹਿਬ ਦਾ ਬੱਸ ਸਟੈਂਡ ਹੀ ਇੱਥੇ ਜਮਾਂ ਨੇੜੇ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ ਬਾਜ਼ਾਰ ਸਾਰਾ। ਇੱਥੇ ਦੀ ਮਾਰਕੀਟ ਲੋਕਲ ਮਾਰਕੀਟ ਬਣੀ ਹੋਈ ਹੈ, ਸੰਗਤਾਂ ਆਉਂਦੀਆਂ ਨੇ ਇੱਥੇ। ਸਾਰਾ ਬਾਜ਼ਾਰ ਫੁੱਲ ਫਲੋਡਡ ਬਾਜ਼ਾਰ ਹੈ ਜੀ। ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਇੱਥੋਂ ਦੀ ਬੱਸ ਸਟੈਂਡ ਕੁਛ ਕੁ ਦੂਰੀ 'ਤੇ ਹੈ, 2 ਕੁ ਮਿੰਟ ਦੀ ਦੂਰੀ 'ਤੇ ਇੱਥੇ ਬੱਸ ਸਟੈਂਡ ਹੈ। ਆ ਬੱਸ ਸਟੈਂਡ ਪਹੁੰਚਦੇ ਹਾਂ ਤੇ ਆਹ ਹੁਣ ਤੁਹਾਨੂੰ ਦਿਖਾਉਣ ਲੱਗਿਆ ਜੀ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ ਜਿਹੜਾ ਮੇਨ ਐਂਟਰੀ ਗੇਟ ਹੈ, ਹੈ ਨਾ ਜੀ। ਤੁਹਾਨੂੰ ਮੇਨ ਗੇਟ ਦਿਖਾਉਂਦੇ ਹਾਂ ਤੇ ਮੇਰੇ ਪਿੱਛੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਧਰ ਬੱਦਲ ਚੈੱਕ ਕਰੋ ਤੁਸੀਂ, ਬੱਦਲ ਪੂਰੇ ਬਣੇ ਹੋਏ ਨੇ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਹੈ ਸ਼੍ਰੀ ਕੇਸਗੜ੍ਹ ਸਾਹਿਬ ਗੁਰਦੁਆਰੇ ਦਾ ਮੇਨ ਐਂਟਰੀ ਗੇਟ। ਇੱਧਰੋਂ ਆਹ ਬਾਜ਼ਾਰ ਆ ਜਾਂਦਾ ਜੀ। ਆਹ ਸਾਰੀ ਮਾਰਕੀਟ ਬਣੀ ਹੋਈ ਹੈ। ਇਹ ਮਾਰਕੀਟ ਦੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਪੂਰੇ ਕੇਸਗੜ੍ਹ ਸਾਹਿਬ ਗੁਰਦੁਆਰਾ ਦਾ ਵਿਊ ਤੇ ਸਾਰਾ ਵਿਊ ਹੈ ਜੀ ਇਹ ਸ਼੍ਰੀ ਗੁਰੂ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ। ਆਹ ਮਾਰੀ ਮਾਰਕੀਟ ਬਣੀ ਹੋਈ ਹੈ। ਇੱਥੋਂ ਦੀ ਸਾਹਮਣੇ ਬੱਸ ਸਟੈਂਡ ਹੈ। ਆਪਾਂ ਬੱਸ ਸਟੈਂਡ ਚੱਲਦੇ ਹਾਂ ਪਹਿਲਾਂ, ਫਿਰ ਦੇਖਦੇ ਹਾਂ ਜੀ ਅੱਗੇ ਦਾ ਨਜ਼ਾਰਾ ਕਿ ਅੱਗੇ ਬੱਦਲਬਾਈ ਹੈ, ਮੀਂਹ। ਆਪਾਂ ਰੇਨਕੋਟ ਵੀ ਨਹੀਂ ਚੱਕਿਆ, ਬਿਨਾਂ ਰੇਨਕੋਟ ਤੋਂ ਆਪਾਂ ਚੱਲੇ ਹਾਂ। ਮਾਰਕੀਟ ਹਲੇ ਹੌਲੀ ਹੌਲੀ ਖੋਲ੍ਹੀ ਜਾ ਰਹੇ ਨੇ, ਕਿਉਂਕਿ ਟਾਈਮ ਹਲੇ ਬਹੁਤਾ ਨਹੀਂ ਹੋਇਆ, 7 ਵਜੇ ਨੇ ਸਵੇਰ ਦੇ।